ਲੁਧਿਆਣਾ ਦੇ ਵਿੱਚ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਲੁਧਿਆਣਾ ਦੇ ਸਦਰ ਥਾਣੇ ਦੀ ਪੁਲਿਸ ਜਾਂਚ ਕਰਨ ਦੇ ਲਈ ਮੌਕੇ ਤੇ ਪਹੁੰਚ ਚੁੱਕੀ ਹੈ। ਪ੍ਰਿੰਸੀਪਲ ਨੂੰ ਈਮੇਲ ਦੇ ਰਾਹੀਂ ਇੱਕ ਮੈਸੇਜ ਮਿਲਦਾ ਹੈ, ਜਿਸ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਤੁਹਾਡੇ ਸਕੂਲ ਨੂੰ ਉਡਾ ਦਿੱਤਾ ਜਾਵੇਗਾ। ਸਦਰ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ। ਸਕੂਲ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਦੀਆਂ ਨੇ, ਜਿਸ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਈਮੇਲ ਭੇਜਿਆ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਉਹਨਾਂ ਦੇ ਸਕੂਲ ਨੂੰ ਪੰਜ ਅਕਤੂਬਰ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਜਿਸ ਮੋਬਾਈਲ ਨੰਬਰ ਤੋਂ ਇਹ ਈਮੇਲ ਭੇਜਿਆ ਗਿਆ ਹੈ, ਉਹ ਬਿਹਾਰ ਦਾ ਹੈ।
ਕੀਤੀ ਗਈ ਹੈ ਸਕੂਲ ਦੀ,
ਅੱਛਾ ਜੀ।
ਤੇ ਸਰ, ਤੁਹਾਨੂੰ ਕੀ ਮਤਲਬ ਕਿ ਅਹ, ਇੱਥੇ ਕਿੰਨੇ ਕੁ ਬੱਚੇ ਪੜ੍ਹਦੇ ਨੇ?
ਕਿਉਂਕਿ ਇੱਕ
ਬੱਚੇ ਤਾਂ ਖਾਸੇ ਪੜ੍ਹਦੇ ਆ ਜੀ।
ਅੱਛਾ, ਤੇ ਤੁਹਾ- ਅੱਜ ਸਕੂਲ ਲੱਗਣਾ ਸੀਗਾ?
ਸਕੂਲ ਲੱਗਣਾ ਸੀ, ਮੈਸੇਜ ਨਹੀਂ ਦੇਖਿਆ ਹੋਣਾ ਬੱਚਿਆਂ ਨੇ, ਬੱਚੇ ਮੈਸੇਜ ਦੇਖਦੇ ਆ ਮੋਬਾਈਲ 'ਤੇ।
ਠੀਕ ਹੈ।
ਹਾਂਜੀ।
ਤੇ ਕੁਝ ਪਤਾ ਲੱਗਿਆ ਕਿ ਸਕੂਲ ਨੂੰ ਕੋਈ ਧਮਕੀ ਧਮਕੀ ਮਿਲੀ ਇੱਦਾਂ ਦਾ ਕੁਝ?
ਨਹੀਂ ਸਰ, ਇਸ ਬਾਰੇ ਤਾਂ ਨਹੀਂ ਕੋਈ ਪਤਾ ਲੱਗਿਆ ਜੀ।
ਕਿੰਨੇ ਕੁ ਬੱਚੇ ਪੜ੍ਹਦੇ ਨੇ ਇੱਥੇ, ਕੁਛ ਆਈਡੀਆ?
ਬੱਚੇ ਹੋਣਗੇ ਅਪਰੋਕਸੀਮੇਟਲੀ ਪੰਜ ਸੌ ਸੱਤ ਸੌ ਹੋਊਗਾ ਬੱਚਾ।
ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ, ਅਸੀਂ ਇੱਥੇ।
ਕਿਹੜਾ ਸਕੂਲ ਹੈ ਇਹ?
ਸ੍ਰੀ ਗੁਰੂ ਹਰਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ।
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਨ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ ਸਕੂਲ ਦੇ ਵਿੱਚ।
ਜੀ।
ਨਹੀਂ, ਅੱਜ ਤਾਂ ਸਕੂਲ ਲੱਗਣਾ ਸੀਗਾ, ਅੱਜ ਛੁੱਟੀ ਹੈ?
ਹਾਂਜੀ, ਛੁੱਟੀ ਹੈ ਜੀ, ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ। ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ ਛੁੱਟੀ ਹੈਗੀ।